ਅਨਖੇਦ ਸਰੂਪ ਅਭੇਦ ਅਭੇਅੰ, ਅਨਖੰਡ ਅਭੂਤ ਅਛੇਦ ਅਛੇਅੰ, ਅਨਕਾਲ ਅਪਾਲ ਦਿਆਲ ਅਸਵੰ, ਨਹਿ ਠਟੀਅੰ ਮੇਰ ਆਕਾਸ ਭੁਅੰ, ਅਨਖੰਡ ਅਮੰਡ ਪ੍ਰਚੰਡ ਨਰੰ, ਜਿਹ ਰਚੀਅੰ ਦੇਵ ਅਦੇਵ ਬਰੰ। ਸਭ ਕੀਨੀ ਦੀਨ ਜ਼ਮੀਨ ਜਮਾ, ਜਿਹ ਰਚੀਅੰ ਸਰਬ ਮਕੀਨ ਮਕਾਂ, ਜਿਹ ਰਾਗ ਨਾ ਰੂਪ ਨਾ ਰੇਖ ਰੁਖੰ, ਜਿਹ ਤਾਪ ਨਾ ਸਾਪ ਨਾ ਸੋਕ ਸੁਖੰ, ਜਿਹ ਰੋਗ ਨਾ ਸੋਗ ਨਾ ਭੋਗ ਭੁਅੰ, ਜਿਹ ਖੇਦ ਨਾ ਭੇਦ ਨਾ ਛੇਦ ਛਯੰ, ਜਿਹ ਜਾਤ ਨਾ ਪਾਤ ਨਾ ਮਾਤ ਪਿਤੰ, ਜਿਹ ਰਚੀਅੰ ਛਤਰੀ ਛਤਰ ਛਿਤੰ, ਜਿਹ ਰਾਗ ਨਾ ਰੇਖ ਨਾ ਰੋਗ ਭਣੰ, ਜਿਹ ਦ્વੈਖ ਨਾ ਦਾਗ ਨਾ ਦੋਖ ਗਣੰ, ਜਿਹ ਅੰਡਹਿ ਤੇ ਬ੍ਰਹਮੰਡ ਰਚਿਓ, ਦਸ ਚਾਰ ਕਰੀ ਨਵ ਖੰਡ ਸਚਿਓ, ਰਜ ਤਾਮਸ ਤੇਜ ਅਤੇਜ ਕੀਓ, ਅਨਭਉ ਪਦ ਆਪ ਪ੍ਰਚੰਡ ਲਿਓ। ਸ੍ਰੈ ਸਿੰਦਰ ਬਿੰਦ ਨਗਿੰਦ ਨਗੰ, ਸ੍ਰੈ ਜਛ ਗੰਧਰਬ ਫਣਿੰਦ ਭੁਜੰ, ਰਚ ਦੇਵ ਅਦੇਵ ਅਭੇਵ ਨਰੰ, ਨਰਪਾਲ ਨਿਰਪਾਲ ਕਰਾਲ ਤ੍ਰਗੰ, ਕਈ ਕੀਟ ਪਤੰਗ ਭੁਜੰਗ ਨਰੰ, ਰਚ ਅੰਡਜ ਸੇਤਜ ਉਤਭੁਜੰ, ਕਈ ਦੇਵ ਅਦੇਵ ਸਰਾਧ ਪਿਤੰ, ਅਨਖੰਡ ਪ੍ਰਤਾਪ ਪ੍ਰਚੰਡ ਗਤੰ, ਪ੍ਰਭ ਜਾਤ ਨਾ ਪਾਤ ਨਾ ਜੋਤ ਜੁਤੰ, ਜਿਹ ਤਾਤ ਨਾ ਮਾਤ ਨਾ ਭਰਾਤ ਸੁਤੰ, ਜਿਹ ਰੋਗ ਨਾ ਸੋਗ ਨਾ ਭੋਗ ਭੁਅੰ, ਜਿਹ ਜੰਪਹਿ ਕਿੰਨਰ ਜਛ ਜੁਅੰ, ਨਰ ਨਾਰ ਨਪੁੰਸਕ ਜਾਹੇ ਕੀਏ, ਗਣ ਕਿੰਨਰ ਜਛ ਭੁਜੰਗ ਦੀਏ। ਗਜ ਬਾਜ ਰਥਾਦਕ ਪਾਂਤ ਗਣੰ, ਭਵ ਭੂਤ ਭਵਿਖ ਭਮਾਨ ਤੁਅੰ, ਜੇ ਅੰਡਜ ਸੇਤਜ ਜੇਰ ਰਜੰ, ਰਚ ਭੂਮ ਆਕਾਸ ਪਤਾਲ ਜਲੰ।
ਜੇਰ ਜੰਗ ਪਾਠ ਤਾਂ ਨਹੀਂ ਕਿਸੇ ਦੇ? ਜੇਰ ਰਜੰ ਦੇ ਥਾਂ ਜੇਰ ਜੰਗ ਪਾਠ ਤਾਂ ਨਹੀਂ ਸਾਰਿਆਂ ਦੇ?
ਜੇਰ ਰਜੰ ਇੱਥੇ
ਦੋ ਰਾਰੇ ਆ ਕਿ ਇੱਕੋ ਹੀ ਹੈ? ਇੱਕੋ ਹੀ ਆ ਨਾ, ਬਸ ਠੀਕ ਹੈ।
ਇੱਥੇ ਦੋ ਆ ਜੀ।
ਹੈਂ? ਦੋ ਨੇ। ਅੱਛਾ, ਇਹ ਜੇਰ ਰਜੰ ਪਾਠ ਇਕੱਠਾ ਹੀ ਸਮਝਣਾ, ਇੰਨਾ ਰੱਖ ਲੈਣਾ। ਆ ਦੋਨੋਂ ਰਾਰੇ ਰੱਖ ਲਓ, ਪਰ ਪਾਠ ਇਕੱਠਾ ਹੀ ਹੈ। ਆ ਚਲੋ।
ਰਚ ਭੂਮ ਆਕਾਸ ਪਤਾਲ ਜਲੰ, ਰਚ ਪਾਵਕ ਪੌਨ ਪ੍ਰਚੰਡ ਬਲੀ, ਬਨ ਜਾਸ ਕੀਓ ਫਲ ਫੂਲ ਕਲੀ, ਭੂ ਮੇਰ ਆਕਾਸ ਨਿਵਾਸ ਛਿਤੰ, ਰਚ ਰੋਜ ਇਕਾਦਸ ਚੰਦਰ ਬ੍ਰਿਤੰ, ਦੁਤ ਚੰਦ ਦਨੀਸਹਿ ਦੀਪ ਦਈ, ਜਿਹ ਪਾਵਕ ਪੌਨ ਪ੍ਰਚੰਡ ਮਈ, ਜਿਹ ਖੰਡ ਅਖੰਡ ਪ੍ਰਚੰਡ ਕੀਏ, ਜਿਹ ਛਤਰ ਉਪਾਏ ਛਿਪਾਏ ਦੀਏ, ਜਿਹ ਲੋਕ ਚਤੁਰਦਸ ਚਾਰ ਰਚੇ, ਗਣ ਗੰਧਰਬ ਦੇਵ ਅਦੇਵ ਸੱਚੇ।
ਨਰ ਨਰ।
ਨਰ।
ਇੱਥੇ ਗਾਣਾ ਨਰ ਕਰਦੇ।
ਹਾਂਜੀ।
ਨਰ ਗੰਧਰਵ ਦੇਵ ਅਤੇਵ ਸੱਚੇ।
ਨਰ ਗੰਧਰਵ ਦੇਵ ਅਦੇਵ ਸੱਚੇ, ਅਨਧੂਤ ਅਭੂਤ ਅਛੂਤ ਮਤੰ, ਅਨਗਾਦ ਅਬਿਆਦ ਅਨਾਦ ਗਤੰ, ਅਨਖੇਦ ਅਭੇਦ ਅਛੇਦ ਨਰੰ, ਜਿਹ ਚਾਰ ਚਤੁਰ ਦਿਸ ਚੱਕਰ ਫਿਰੰ। ਜਿਹ ਰਾਗ ਨ ਰੰਗ ਨ ਰੇਖ ਰੁਖੰ ਰੁਗੰ, ਜਿਹ ਸੋਕ ਨ ਭੋਗ ਨ ਜੋਗ ਜੁਗੰ।